Gurdaspur ਦੇ ਥਾਣਾ ਸਿਟੀ ਦੇ ਬਾਹਰ ਬੀਤੇ ਰਾਤ ਮੰਗਲਵਾਰ ਨੂੰ ਵੱਡਾ ਧਮਾਕਾ ਹੋਇਆ, ਜਿਸ ਤੋਂ ਬਾਅਦ ਵੱਡਾ ਰੌਲਾ ਪੈ ਗਿਆ ਤੇ ਧਮਾਕੇ ਦੀ ਜਿਹੜੀ ਗੂੰਜ ਸੀ ਉਹ ਦੂਰ ਦੂਰ ਤੱਕ ਗਈ ਤੇ ਉਸ ਤੋਂ ਬਾਅਦ ਹੀ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ। ਲੇਕਿਨ ਹਾਲਾਂਕਿ ਇਸ ਦੇ ਨਾਲ ਹੀ ਜਿਹੜੀ ਇਸ ਦੀ ਜ਼ਿੰਮੇਵਾਰੀ ਹੈਗੀ ਆ ਉਹ ਕਿਸੇ ਖਾਲਿਸਤਾਨ ਸੰਗਠਨ ਲਿਬਰੇਸ਼ਨ ਆਰਮੀ ਵੱਲੋਂ ਲਿੱਤੀ ਗਈ ਹੈ। ਤੇ ਇਹ ਹੁਣ ਜਿਹੜੀ ਪੋਸਟ ਤੁਸੀਂ ਵੇਖ ਰਹੇ ਹੋ, ਇਹ ਪੋਸਟ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। Gurdaspur ਦੇ ਥਾਣਾ ਸਿਟੀ ਬਾਹਰ ਜਿਹੜਾ ਧਮਾਕਾ ਹੋਇਆ, ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਇਹ ਕਹਿਣਾ ਹੈ ਕਿ ਇਹ ਧਮਾਕਾ ਸਿਰਫ ਜਿਹੜਾ ਹੈਗਾ ਟਾਇਰ ਫਟਣ ਦੇ ਕਾਰਨ ਹੋਇਆ। ਲੇਕਿਨ ਉਧਰ ਇੱਕ ਪੋਸਟ ਅੱਜ ਸਵੇਰ ਤੋਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਖਾਲਿਸਤਾਨ ਸੰਗਠਨ ਨੇ ਇਸ ਧਮਾਕੇ ਦੀ ਜ਼ਿੰਮੇਵਾਰੀ ਲਿੱਤੀ ਹੈ। ਤੇ ਮੀਡੀਆ ਰਿਪੋਰਟਸ ਦੀ ਜੇ ਮੈਂ ਗੱਲ ਕਰਾਂ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇਸ ਧਮਾਕੇ 'ਚ ਕੁਝ ਮਹਿਲਾ ਸੀਗੀਆਂ, ਇੱਕ ਦੋ ਮਹਿਲਾ ਉੱਥੇ ਜਾ ਰਹੀਆਂ ਸੀ ਕਿ ਉੱਥੇ ਮੌਜੂਦ ਸੀ, ਉਹ ਜ਼ਖਮੀ ਹੋਈਆਂ ਨੇ। ਇਹ ਜਿਹੜੀ ਗੱਲਾਂ ਚੱਲ ਰਹੀਆਂ ਨੇ। ਲੇਕਿਨ ਹਾਲਾਂਕਿ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਧਮਾਕਾ ਸਿਰਫ ਟਾਇਰ ਫਟਣ ਦੇ ਕਾਰਨ ਹੋਇਆ। ਲੇਕਿਨ ਹੁਣ ਇਸ ਪੋਸਟ ਨੇ ਜਿਹੜਾ ਹੈਗਾ ਵੱਡੇ ਸਵਾਲ ਜ਼ਰੂਰ ਖੜੇ ਕਰਦੇ ਨੇ, ਕਿਉਂਕਿ ਸਾਫ਼ ਤੌਰ ਤੇ ਇੱਕ ਸੰਗਠਨ ਵੱਲੋਂ ਜ਼ਿੰਮੇਵਾਰੀ ਲਿੱਤੀ ਗਈ ਤੇ ਪੋਸਟ 'ਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਿਤੀ 25 ਨਵੰਬਰ 2025 ਨੂੰ ਗੁਰਦਾਸਪੁਰ ਸਿਟੀ ਪੁਲਿਸ ਥਾਣੇ ਉੱਤੇ ਗ੍ਰਨੇਡ ਹਮਲਾ ਹੋਇਆ, ਇਸ ਦੀ ਜ਼ਿੰਮੇਵਾਰੀ #ਖਾਲਿਸਤਾਨ ਲਿਬਰੇਸ਼ਨ ਆਰਮੀ ਚੁੱਕਦੀ ਹੈ। ਇਹ ਮਾਮਲਾ ਹੁਣ ਓਨਾ ਚਿਰ ਨਹੀਂ ਰੁਕੇਗਾ ਜਿੰਨਾ ਚਿਰ ਹਿੰਦੂ ਖਾਲਿਸਤਾਨ ਵਾਲਿਆਂ ਦੇ ਖਿਲਾਫ ਬੋਲਦੇ ਰਹਿਣਗੇ, ਓਨਾ ਚਿਰ ਇਹ ਗ੍ਰੇਨੇਡ ਹਮਲੇ ਲਗਾਤਾਰ ਥਾਣਿਆਂ ਤੇ ਹੁੰਦੇ ਰਹਿਣਗੇ। #Khalistan, #BKI, #Khalistan liberation army, #PunjabPolice। ਤੇ ਸਾਫ਼ ਤੌਰ ਤੇ ਜਿਹੜੀ ਪੋਸਟ ਹੈਗੀ ਉਹਦੇ ਵਿੱਚ, ਹਾਲਾਂਕਿ ਅਸੀਂ ਇਸ ਪੋਸਟ ਦੀ ਜਿਹੜੀ ਪੁਸ਼ਟੀ ਨਹੀਂ ਕਰਦੇ ਹੈਗੇ, ਲੇਕਿਨ ਇਹ ਵੱਡੀ ਪੋਸਟ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਖਾਲਿਸਤਾਨ ਲਿਬਰੇਸ਼ਨ ਆਰਮੀ ਕਰਕੇ ਜੋ ਹੈਗੇ ਉਸਨੇ, ਇਸ ਸੰਗਠਨ ਨੇ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਲਿੱਤੀ ਇਸ ਹਮਲੇ ਦੀ। ਤੇ ਸਾਫ਼ ਤੌਰ ਤੇ ਕਿਹਾ ਜਿਹੜਾ ਇਹ ਹਮਲਾ ਹੋਇਆ ਸੀ ਉਹ ਗ੍ਰੇਨੇਡ ਅਟੈਕ ਸੀਗਾ, ਯਾਨੀ ਕਿ ਗ੍ਰੇਨੇਡ ਹਮਲਾ ਕੀਤਾ ਗਿਆ ਸੀ। ਤੇ ਇਸ ਦੇ ਨਾਲ ਇਹ ਪੋਸਟ ਇੱਕ ਵੱਡੀ ਚੇਤਾਵਨੀ ਵੀ ਦਿੱਤੀ ਗਈ ਕਿ ਜਦੋਂ ਤੱਕ ਜਿਹੜੇ ਹਿੰਦੂ ਹੈਗੇ ਉਹ ਖਾਲਿਸਤਾਨ ਵਾਲਿਆਂ ਦੇ ਖਿਲਾਫ ਬੋਲਣ ਨੂੰ ਨਹੀਂ ਹਟਣਗੇ, ਇਸ ਨੇ ਹਮਲੇ ਹੁੰਦੇ ਰਹਿਣਗੇ। ਲੇਕਿਨ ਇਸ ਤੇ ਹੀ ਜੇ ਦੂਜੇ ਪਾਸੇ ਆਪਾਂ ਗੱਲ ਕਰੀਏ ਤੇ ਜਿਹੜਾ ਪੁਲਿਸ ਦਾ ਬਿਆਨ ਸਾਹਮਣੇ ਆਇਆ ਉਹ ਕੁਝ ਹੋਰ ਹੀ ਕਹਿ ਰਹੇ ਨੇ ਤੇ ਉਹ ਸਾਫ਼ ਤੌਰ ਤੇ ਇੱਕ ਹੀ ਗੱਲ ਕਹਿ ਰਹੇ ਨੇ ਕਿ ਇਹ ਸਿਰਫ ਇੱਕ ਟਾਇਰ ਫਟਿਆ ਹੈ। ਤੇ ਜਿਹੜੀ ਪੋਸਟ ਹੈਗੀ, ਜਿਹੜੀ ਇਹ ਪੋਸਟ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਇਸ ਨੂੰ ਲੈ ਕੇ ਵੀ ਪੁਲਿਸ ਸਿਰਫ ਇੱਕ ਗੱਲ ਕਹਿ ਰਹੀ ਹੈ ਕਿ ਇਹ ਪੋਸਟ ਫੇਕ ਆ, ਅਸੀਂ ਮਾਮਲੇ ਦੀ ਜਾਂਚ ਕਰ ਰਹੇ ਨੇ। ਸੁਣੋ ਇਸ ਤੇ ਪੁਲਿਸ ਦਾ ਕੀ ਕੁਝ ਕਹਿਣਾ ਤੇ ਸਪੈਸ਼ਲ ਰਿਪੋਰਟ।
ਅੱਜ ਗੁਰਦਾਸਪੁਰ ਦੇ ਥਾਣਾ ਸਿਟੀ ਦੇ ਖਿਲਾਫ ਇੱਕ ਪੋਸਟ ਵਾਇਰਲ ਹੋ ਰਹੀ ਖਾਲਸਾ ਲਿਬਰੇਸ਼ਨ ਫੋਰਸ ਵੱਲੋਂ ਵੀ ਗੁਰਦਾਸਪੁਰ ਥਾਣਾ ਸਿਟੀ ਦੀ ਇੱਕ ਬਲਾਸਟ ਕੀਤਾ ਗਿਆ। ਲੇਕਿਨ ਇਹ ਜਿਹੜੀ ਪੋਸਟ ਦੀ Punjab Tak ਚਾਹੇ ਪੁਸ਼ਟੀ ਨਹੀਂ ਕਰਦਾ, ਲੇਕਿਨ ਫਿਰ ਵੀ ਜਿਹੜਾ ਤੁਸੀਂ ਇਹ ਵੀ ਗੁਰਦਾਸਪੁਰ ਇਸ ਚੀਜ਼ ਨੂੰ ਲੈ ਕੇ ਦਹਿਸ਼ਤ ਪਾਈ ਜਾ ਰਹੀ ਵੀ ਗੁਰਦਾਸਪੁਰ ਦੇ ਥਾਣਾ ਸਿਟੀ ਵਿੱਚ ਇੱਕ ਬਲਾਸਟ ਹੋਇਆ। ਬੇਸ਼ੱਕ ਇਹਦੇ ਨਿਸ਼ਾਨ ਵੀ ਸਾਹਮਣੇ ਦਿਖਾਈ ਦੇ ਰਹੇ, ਲੇਕਿਨ ਕੰਧ ਉੱਤੇ ਤੁਸੀਂ ਦੇਖਦੇ ਵੀ ਜਿਹੜੇ ਨਿਸ਼ਾਨੀਆਂ ਵੀ ਇਹਦੀਆਂ ਦਿਖਾਈ ਜ਼ਰੂਰ ਦੇ ਰਹੀਆਂ ਨੇ। ਲੇਕਿਨ ਪੁਲਿਸ ਦੇ ਜਿਹੜੇ ਅਧਿਕਾਰੀ ਇਸ ਚੀਜ਼ ਤੋਂ ਡਿਨਾਈ ਕਰਦੇ ਵੀ ਉਹਨਾਂ ਦਾ ਕਹਿਣਾ ਵੀ ਇੱਕ ਟਾਇਰ ਫਟਿਆ ਸੀ ਜਿਹਦੇ ਕਰਕੇ ਸਾਰੀ ਧਮਾਕੇ ਦੀ ਆਵਾਜ਼ ਆਈ ਆ। ਹੁਣ ਪੁਲਿਸ ਅਧਿਕਾਰੀਆਂ ਦਾ ਪੱਖ ਵੀ ਸਾਹਮਣੇ ਆ ਗਿਆ, ਜਿਨ੍ਹਾਂ ਦਾ ਕਹਿਣਾ ਸੀਗਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਜੇ ਕਿਸੇ ਨੇ ਪੋਸਟ ਵਾਇਰਲ ਕੀਤੀ ਆ ਉਹ ਪੋਸਟ ਗਲਤ ਆ। ਇਹੀ ਪੋਸਟ ਦੀ ਜਾਂਚ ਕਰ ਰਹੇ ਆ ਵੀ ਪੋਸਟ ਕਿੱਥੋਂ ਕੀਤੀ ਗਈ ਹੈ, ਕਿਹਨੇ ਵਾਇਰਲ ਕੀਤੀ ਗਈ ਆ, ਉਹਦੇ ਖਿਲਾਫ ਵੀ ਅਸੀਂ ਜਿਹੜੀ ਆ ਜਾਂਚ ਕਰ ਰਹੇ ਆ। ਲੇਕਿਨ ਇਸ ਚੀਜ਼ ਦੀ ਚਾਹੇ Punjab Tak ਪੁਸ਼ਟੀ ਨਹੀਂ ਕਰਦਾ, ਲੇਕਿਨ ਇਸ ਚੀਜ਼ ਨੂੰ ਲੈ ਕੇ ਗੁਰਦਾਸਪੁਰ ਵਿੱਚ ਦਹਿਸ਼ਤ ਪਾਈ ਜਾ ਰਹੀ, ਧਮਾਕਾ ਹੋਣ ਦੀ ਕੁਝ ਲੋਕਾਂ ਦਾ ਕਹਿਣਾ, ਆਵਾਜ਼ ਵੀ ਸੁਣੀ ਗਈ ਆ, ਲੇਕਿਨ ਪੁਲਿਸ ਦਾ ਕਹਿਣਾ ਸੀ ਜਿਹੜਾ ਧਮਾਕਾ ਟਾਇਰ ਫਟਣ ਦੇ ਨਾਲ ਹੋਇਆ, ਇਸ ਕਰਕੇ ਇਸ ਧਮਾਕਾ ਨਾਂ ਦੀ ਕੋਈ ਚੀਜ਼ ਨਹੀਂ ਹੋਈ। ਲੇਕਿਨ ਹੁਣ ਪੁਲਿਸ ਨੇ ਵੀ ਇਸ ਚੀਜ਼ ਤੋਂ ਡਿਨਾਈ ਕਰ ਦਿੱਤਾ ਆ। ਇਹਦੇ ਆਉਣ ਵਾਲਾ ਸਮਾਂ ਦੱਸੇਗਾ ਵੀ ਧਮਾਕਾ ਹੋਇਆ ਕਿ ਨਹੀਂ ਹੋਇਆ, ਲੇਕਿਨ ਜਿਹੜੀ ਜ਼ਿੰਮੇਵਾਰੀ ਲਈ ਗਈ ਹੈ ਉਸ ਤੋਂ ਬਾਅਦ ਲੋਕਾਂ ਵਿੱਚ ਇਸ ਚੀਜ਼ ਨੂੰ ਲੈ ਕੇ ਦਹਿਸ਼ਤ ਪਾਈ ਜਾ ਰਹੀ ਆ। Punjab Tak ਲਈ ਗੁਰਦਾਸਪੁਰ ਤੋਂ ਥਾਣਾ ਸਿਟੀ ਤੋਂ ਬਿਸ਼ੰਬਰ ਬਿੱਟੂ।
ਇਹ ਜੀ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਕਲੇਮ ਕਰ ਰਿਹਾ ਵੀ ਅਸੀਂ ਉੱਥੇ ਧਮਾਕਾ ਕੀਤਾ ਹੈ। ਇਹ ਫੇਕ ਵੀਡੀਓ ਹੈ। ਇਹ ਸਾਰਾ ਜਿਹੜਾ ਅਸੀਂ ਇਹਦਾ ਸੋਰਸ ਅਸੀਂ ਪਤਾ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਇਹ ਕਿਸ ਬੰਦੇ ਨੇ ਫੇਕ ਵੀਡੀਓ ਜਿਹੜੀ ਹੈ ਉਹ ਅਪਲੋਡ ਕੀਤੀ।
ਧਮਾਕਾ ਕਾਹਦਾ ਸੀ?
ਪਤਾ ਲੱਗਾ ਧਮਾਕੇ ਕੋਈ ਮਹਿਲਾ ਹੀ ਜ਼ਖਮੀ ਹੋਈ ਸਰ, ਉਹਦੇ ਇਦਾਂ ਦੀ ਗੱਲਬਾਤ ਸੁਣੀ।
ਕੋਈ ਮਹਿਲਾ ਵੀ ਕਹਿ ਵੀ ਜ਼ਖਮੀ ਹੋਈ ਹੈ।
ਨਹੀਂ, ਸਾਡੇ ਨੋਟਿਸ 'ਚ ਹਾਲੇ ਤੱਕ ਨਾ ਹੀ ਸਾਨੂੰ ਕੋਈ ਰੁਕਾ ਆਇਆ ਹੈਗਾ ਤੇ ਨਾ ਹੀ ਕੋਈ ਇਨਫੋਰਮੇਸ਼ਨ ਆਈ ਵੀ ਕੋਈ ਲੇਡੀਜ਼ ਇੰਜਰਡ ਹੋਈ ਹੈ।
ਜਿਹੜੀ ਇੱਕ ਵਾਇਰਲ ਪੋਸਟ ਵੀ ਆਈ ਹੈ, ਜਿਹਦੇ 'ਚ ਲਿਖਿਆ ਕੋਈ ਹਿੰਦੂਆਂ ਵੱਲੋਂ,
ਉਹੀ ਵੈਰੀਫਾਈ ਕਰ ਰਹੇ ਹਾਂ ਅਸੀਂ ਜਿਹੜੀ ਪੋਸਟ ਹੈ ਕਿ ਉਹ ਕਿਹਨੇ ਅਪਲੋਡ ਕੀਤੀ।
ਕਿਹਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ? ਕੌਣ ਬੰਦਾ ਉਹ ਜਿਹਨੇ ਲਿਖਿਆ ਵਿੱਚ ਕੌਣ?
ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਉਹ ਲਿਖਣ ਨੂੰ ਤਾਂ ਕੋਈ ਵੀ ਲਿਖੀ ਜਾਂਦਾ ਕੁਛ ਵੀ।
ਇੱਕ ਨਾਲ ਗ੍ਰਨੇਡ ਦੀ ਵੀ ਵੀਡੀਓ ਵੀ ਸਾਂਝੀ ਕੀਤੀ ਵੀ ਗ੍ਰਨੇਡ ਫੜਿਆ ਹੱਥ ਵਿੱਚ।
ਤਾਂ ਉਹ ਤਾਂ ਸੋਸ਼ਲ ਉਹ ਤੋਂ ਡਾਊਨਲੋਡ ਕਰਕੇ ਕਿਸੇ ਵੀ ਵੀਡੀਓ ਦੇ ਵਿੱਚ ਅਟੈਚ ਕੀਤਾ ਜਾ ਸਕਦਾ ਕੁਛ ਵੀ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਪੁਲਿਸ ਦਾ ਕਹਿਣਾ ਕਿ ਆ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਹ ਜਿਹੜੀ ਹੈਗੀ ਆ ਫੇਕ ਆ, ਇਹ 'ਚ ਕੋਈ ਵੀ ਸੱਚਾਈ ਨਹੀਂ ਹੈਗੀ। ਤੇ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕਰ ਰਹੇ ਹਾਂ ਤੇ ਇਸ ਤਰ੍ਹਾਂ ਦੀ ਕੋਈ ਵੀ ਫੋਟੋ ਜਿਹੜੀ ਹੈਗੀ ਐਡਿਟ ਕਰਕੇ ਲਗਾ ਦਿੰਦਾ ਹੈ, ਲੇਕਿਨ ਸਿਰਫ ਇਹ ਟਾਇਰ ਦਾ ਧਮਾਕਾ ਸੀਗਾ, ਯਾਨੀ ਕਿ ਸਿਰਫ ਟਾਇਰ ਫਟਿਆ ਸੀ, ਉਸ ਦੇ ਨਾਲ ਇਹ ਧਮਾਕਾ ਹੋਇਆ। ਹਾਲਾਂਕਿ ਜਿਹੜੀ ਪੋਸਟ ਹੈਗੀ ਉਹ 'ਚ ਸਾਫ਼ ਤੌਰ ਤੇ ਜਿਹੜੀ ਇਸ ਜ਼ਿੰਮੇਵਾਰੀ ਧਮਾਕੇ ਦੀ ਲਈ ਗਈ ਹੈ, ਇਹ ਵੀ ਮੈਂਸ਼ਨ ਕੀਤਾ ਗਿਆ ਕਿ ਗ੍ਰੇਨੇਡ ਹਮਲਾ ਸੀਗਾ, ਲੇਕਿਨ ਉਸ ਤੋਂ ਬਾਵਜੂਦ ਵੀ ਪੁਲਿਸ ਜਿਹੜੀ ਹੈਗੀ ਆ ਇਸ ਪੋਸਟ ਨੂੰ ਫੇਕ ਦੱਸ ਰਹੀ ਹੈ। ਇਸ ਜਿਹੜਾ ਧਮਾਕਾ ਸੀ ਉਸ ਨੂੰ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਇਹ ਫੇਕ ਹੈਗਾ, ਯਾਨੀ ਕਿ ਧਮਾਕਾ ਸਿਰਫ ਟਾਇਰ ਦੇ ਕਾਰਨ ਹੋਇਆ। ਮਤਲਬ ਪੁਲਿਸ ਪੂਰੀ ਤਰ੍ਹਾਂ ਜੋ ਹੈਗੀ ਇਸ ਧਮਾਕੇ ਨੂੰ ਨਕਾਰ ਰਹੀ ਹੈ, ਸਿਰਫ ਇਹਨੂੰ ਇਸ ਗ੍ਰੇਨੇਡ ਹਮਲੇ ਦੀ ਜਗ੍ਹਾ ਕਹਿ ਰਹੀ ਹੈ ਕਿ ਸਿਰਫ ਜਿਹੜਾ ਇੱਕ ਟਾਇਰ ਧਮਾਕਾ ਸੀ। ਦੱਸਦੀ ਕਿ ਪਹਿਲੀ ਵਾਰ ਨਹੀਂ ਹੈਗਾ ਜਦੋਂ ਪੰਜਾਬ 'ਚ ਤੇ ਗੁਰਦਾਸਪੁਰ 'ਚ ਇੰਜ ਧਮਾਕਾ ਹੋਇਆ, ਇਸ ਤੋਂ ਪਹਿਲੇ ਵੀ ਕਾਫੀ ਵਾਰ ਜਿਹੜਾ ਹੈਗਾ ਗ੍ਰੇਨੇਡ ਹਮਲੇ ਹੋ ਚੁੱਕੇ ਨੇ। ਤੇ ਉਸ ਤੋਂ ਬਾਅਦ ਪੁਲਿਸ ਬਸ ਇੱਕ ਹੀ ਗੱਲ ਕਹਿ ਦਿੰਦੀ ਆ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦਾ ਇਨਕਾਊਂਟਰ ਕਰਤਾ ਵਾ ਤੇ ਇਹ ਸਿਰਫ ਟਾਇਰ ਦਾ ਧਮਾਕਾ ਸੀ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਤੇ ਇਸ ਤਰ੍ਹਾਂ ਦਾ ਬਿਆਨ ਅੱਗੇ ਵੀ ਪੁਲਿਸ ਦਾ ਆਉਂਦਾ ਹੈ, ਲੇਕਿਨ ਆਖਿਰਕਾਰ ਇਹ ਹੁਣ ਗ੍ਰੇਨੇਡ ਹਮਲਾ ਸੀਗਾ, ਇਹ ਪੋਸਟ ਕਿੰਨੀ ਸੱਚਾਈ ਹੈਗੀ ਆ ਤੇ ਉਸ ਤੋਂ ਬਾਅਦ ਜਿਹੜੀ ਗੱਲ ਪੁਲਿਸ ਵੱਲੋਂ ਕਹੀ ਜਾ ਰਹੀ ਹੈ ਪੋਸਟ ਫੇਕ ਆ ਜਾਂ ਫਿਰ ਗ੍ਰੇਨੇਡ ਹਮਲਾ ਸੀਗਾ ਜਾਂ ਫਿਰ ਸੱਚੀ ਹੀ ਟਾਇਰ ਫਟਿਆ ਸੀ, ਆਖਿਰਕਾਰ ਇਸ ਦੇ ਵਿੱਚ ਹੁਣ ਕੀ ਕੁਝ ਹੈ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਇਹ ਹਮਲਾ ਜੋ ਸੀਗਾ ਕਿਸ ਕਾਰਨ ਹੋਇਆ ਸੀ, ਕਿਵੇਂ ਹੋਇਆ ਸੀ। ਫਿਲਹਾਲ ਹੁਣ ਪੁਲਿਸ ਨੇ ਇੱਕ ਹੀ ਗੱਲ ਕਹੀ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਇਹ ਧਮਾਕਾ ਕਿਉਂ ਹੋਇਆ ਸੀ, ਕਿਹਨੇ ਕੀਤਾ ਸੀ ਤੇ ਕਿਵੇਂ ਹੋਇਆ ਸੀ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.